ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਸੋ ਅੱਜ ਬਹੁਤ ਵੱਡੀ ਕਾਰਵਾਈ ਹੋ ਗਈ, ਰਾਤੀ ਇੱਕ ਵਾਕਿਆ ਹੋ ਗਿਆ। ਆਪਾਂ ਖੁਸਰੋਪੁਰ ਖੜੇ ਆ, ਬਿਲਕੁਲ ਜੋ ਜਮਸ਼ੇਰ ਵੱਲੋਂ ਆਉਣੇ ਆ ਤੇ ਇਹਦਾ ਸਰਵਿਸ ਸਟੇਸ਼ਨ ਆਉਂਦਾ, ਉਹ ਸਾਹਮਣੇ ਖੂਹ ਆ ਜੀ। ਤੇ ਇੱਥੇ ਸੋਫੀ ਪਿੰਡ ਤੋਂ ਨੌਜਵਾਨ ਦੱਸਿਆ ਜਾ ਰਿਹਾ, ਉਹਦਾ ਕਤਲ ਕਰ ਦਿੱਤਾ ਗਿਆ ਰਾਤ। ਤੇ ਅੱਜ ਸਵੇਰੇ ਪਤਾ ਲੱਗਾ ਮੋਟਰ ਦੀ ਅੰਦਰ ਜਿਹੜੀ ਸਾਹਮਣੇ ਆਪਾਂ ਕੋਠੀ ਦੇਖ ਰਹੇ, ਇਹਦੇ ਵਿੱਚੋਂ ਲਾਸ਼ ਬਰਾਮਦ ਹੋਈ ਆ। ਸੋ ਪੁਲਿਸ ਪ੍ਰਸ਼ਾਸਨ, ਆਂਢ ਗੁਆਂਢ ਪਿੰਡ ਤੋਂ ਸਾਰੇ ਪਹੁੰਚੇ ਹੋਏ ਆ। ਨੌਜਵਾਨ ਦੀ ਲਾਸ਼ ਬਰਾਮਦ ਹੋ ਗਈ ਆ, ਉਹਨੂੰ ਪੋਸਟਮਾਰਟਮ ਲਈ ਲੈ ਕੇ ਜਾ ਰਹੇ ਆ ਤੇ ਨਾਮ ਹਲੇ ਨਹੀਂ ਪਤਾ ਲੱਗਾ।
ਪਟੇਲ।
ਕੀ ਨਾਮ ਵੀਰ ਜੀ?
ਪਟੇਲ, ਪਟੇਲ।
ਪਟੇਲ। ਕੀ ਕੰਮ ਕਰਦੇ ਸੀ ਵੀਰ ਹੁਣੀ?
ਇਹ ਬਿਜਲੀ ਦਾ ਕੰਮ ਜਾਂ ਲੜੀਆਂ ਡੀਜੇ ਦਾ ਕੰਮ ਕਰਦਾ ਸੀ।
ਡੀਜੇ ਦਾ ਕੰਮ ਕਰਦੇ ਸੀ। ਕੋਈ ਖਾਂਦੇ ਪੀਂਦੇ ਵੀ ਸੀ ਕਿ ਬਿਲਕੁਲ ਵਧੀਆ ਬੰਦਾ ਸੀਗਾ?
ਨਹੀਂ, ਕੁਝ ਨਹੀਂ ਖਾਂਦਾ ਪੀਂਦੇ ਸੀਗੇ, ਬਹੁਤ ਵਧੀਆ ਬੰਦਾ ਸੀ ਮੁੰਡਾ ਜੀ।
ਅੱਛਾ, ਵਧੀਆ। ਕੋਈ ਖਾਂਦੇ ਪੀਂਦੇ ਵੀ ਸੀ।
ਕੁਝ ਨਹੀਂ ਖਾਂਦਾ ਪੀਂਦਾ ਸੀਗਾ ਜੀ।
ਤੇ ਕੀ ਲੱਗਦਾ ਜਿਹੜਾ ਇਹ ਕਤਲ ਹੋਇਆ ਆ, ਇਹ ਕੋਈ ਖੁੰਦਕਬਾਜ਼ੀ ਜਾਂ ਲਾਗ ਡਾਟ, ਕੋਈ ਲੁੱਟ ਖੋਹ,
ਲੱਗਦੀ ਤਾਂ ਕੁਛ ਇਦਾਂ ਹੀ ਆ ਜੀ, ਕੋਈ ਖੁੰਦਕਬਾਈ ਜਾਂ ਕਿਸੇ ਨਾਲ ਲੜਾਈ ਝਗੜਾ ਹੋ ਸਕਦਾ ਆ, ਉੱਦਾਂ ਕਿਸੇ ਨਾਲ ਇਹਦੀ ਕੋਈ ਲੈਣ ਦੇਣਾ ਕੋਈ ਨਹੀਂ ਸੀਗਾ।
ਲੜਾਈ ਝਗੜਾ ਹੋ ਸਕਦਾ ਆ? ਠੀਕ ਹੈ ਜੀ।
ਸੋਫੀ ਪਿੰਡ ਦਾ ਜੀ।
ਸੋਫੀ ਪਿੰਡ ਦਾ।
ਤੇ ਇਹ ਬਾਈ ਹੁਣ ਦੱਸ ਰਹੇ ਸੋਫੀ ਪਿੰਡ ਤੋਂ ਆ
ਵਧੀਆ ਕੰਮ ਕਾਰ ਕਰਦਾ ਆ ਮੁੰਡਾ, ਡੀਜੇ ਦਾ ਵਧੀਆ ਕੰਮ ਕਰਦਾ।
ਦੋਲਬਾ ਕਿੱਦਾਂ।
ਹਾਂ, ਆਹ ਸਾਡੇ ਮਹੱਲੇ ਦਾ ਮੁੰਡਾ ਯਾਰ।
ਮਹੱਲੇ ਦਾ ਮੁੰਡਾ ਵਧੀਆ।
ਇਹ ਵਾਦੀ ਦਾ?
ਉਹਨਾਂ ਦੇ ਘਰ ਦੇ ਆਏ ਨੇ।
ਹਾਂ, ਆਏ ਹੋਏ ਆ।
ਹਾਂਜੀ।
ਆ ਵੱਡੀ ਵੱਡੀ ਵਾਦੀ ਦਾ, ਵੱਡੀ ਵਾਦੀ ਦਾ।
ਤੇ ਹੁਣ ਇਹ ਕਿੱਦਾਂ ਪਤਾ ਲੱਗਾ ਇੱਥੇ ਲਾਸ਼ ਦਾ?
ਇੱਥੇ ਸ਼ਾਇਦ ਆਹ ਨਰਸਰੀ ਵਾਲੇ ਪਾਣੀ ਭਰਨ ਗਏ ਆ।
ਇਹ ਜਿਹੜੇ ਆਪਣੇ, ਅੱਛਾ
ਇਹਨਾਂ ਨਰਸਰੀ ਉਹਨੇ ਦੇਖਿਆ, ਉਹਨੂੰ ਦੇਖ ਕੇ ਖੂਹ ਵਾਲੇ ਨੂੰ ਫੋਨ ਕੀਤਾ ਆ। ਉਸ ਤੋਂ ਬਾਅਦ ਉਹ ਆਧਾਰ ਕਾਰਡ ਮਿਲਿਆ ਤੇ ਉਹਦੇ ਘਰ ਇਹਨੂੰ
ਠੀਕ ਹੈ,
ਉਹਨੇ ਮੁਲਾਜ਼ਮਾਂ ਨੂੰ ਫੋਨ ਕੀਤਾ, ਮੁਲਾਜ਼ਮਾਂ ਘਰੇ ਆ ਕੇ ਦੱਸਿਆ।
ਤੇ ਪਤਾ ਲੱਗਾ। ਓਕੇ ਓਕੇ।
ਇਹ ਗੱਲ ਹੋਈ ਆ ਜੀ।
ਉਹਨੀ ਫਿਰ ਪੁਲਿਸ ਸਰਦੀ ਜਾਣਾ, ਪੁਲਿਸ ਸਰਦੀ।
ਲਓ ਜੀ, ਹੱਲੇ ਕੁਛ ਵੀ ਪਤਾ ਨਹੀਂ ਇਹ ਕਤਲ ਹੋਇਆ ਕਿਉਂ ਆ, ਤੇ ਪਰ ਸੋਫੀ ਪਿੰਡ ਦਾ ਨੌਜਵਾਨ ਆ ਦੱਸ ਰਹੇ ਆ, ਜਿਹੜੇ ਉਹਦੇ ਪਾਸੇ ਦੇ ਆ ਮਹੱਲੇ ਦੇ ਘਰ ਦੇ ਲਾਗੇ ਦੇ ਵੀਰ ਹੁਣ ਇੱਥੇ ਪਹੁੰਚੇ ਆ, ਉਹ ਦੱਸ ਰਹੇ ਆ ਕਿ ਨੌਜਵਾਨ ਬਿਲਕੁਲ ਵਧੀਆ ਸੀਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ, ਆਪਣੇ ਕੰਮ ਨਾਲ ਕੰਮ ਨਾਲ ਮਤਲਬ ਰੱਖਦਾ ਸੀਗਾ। ਤੇ ਉਹ ਸਾਹਮਣੇ ਕੋਠੀ ਆ ਜੀ, ਤੇ ਹੋਰ ਵੀ ਬਹੁਤ ਸਾਰੇ ਨੌਜਵਾਨ ਉਹਦੇ ਪਿੰਡ ਤੋਂ ਪਹੁੰਚੇ ਹੋਏ ਆ।
ਇਹ ਕਿੱਥੇ ਸੀਗਾ? 2 ਮਿੰਟ, 2 ਮਿੰਟ ਬਸ। ਉਹ ਕੋਈ ਗੱਲ ਨਹੀਂ, ਮੁੰਡਾ ਕੋਈ ਗੱਲ ਨਹੀਂ। ਲੱਗਾ ਹੈ ਨਾ, ਅੱਖ 'ਚ ਕੁਛ ਮਾਰਿਆ ਨਾ, ਮੱਥਾ ਨੀਲਾ ਹੋ ਗਿਆ ਸਾਰਾ ਹੀ।
ਅੱਖ 'ਚ ਵੀ, ਕੰਨ 'ਚ ਵੀ।
ਸੋ ਇਹ ਨਰਸਰੀ ਵਾਲੇ ਵੀਰ ਉਸ ਮੋਟਰ ਤੋਂ ਭਰਦੇ ਆ ਪਾਣੀ, ਤੇ ਜਦੋਂ ਇਹ ਅੱਜ ਪਾਣੀ ਭਰਨ ਗਏ ਆ ਤੇ ਇਹਨਾਂ ਨੇ ਉੱਥੇ ਦੇਖੀ ਆ ਲਾਸ਼, ਤੇ ਫਿਰ ਮਾਲਕ ਨੂੰ ਕੀਤਾ ਫੋਨ। ਇਹ ਸਾਹਮਣੇ ਉਹ ਮੋਟਰ ਦੀ ਕੋਠੀ ਆ ਜੀ। ਤੇ ਫਿਰ ਮੁਲਾਜ਼ਮਾਂ ਨੇ ਆਧਾਰ ਕਾਰਡ ਬਰਾਮਦ ਕੀਤਾ ਤੇ ਫਿਰ ਉਹਦੇ ਘਰ ਇਤਲਾਹ ਕੀਤੀ ਆ।